ਇੱਕ ਨਾ ਮਿੱਤਰੋ ਬਾਲੇ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਬਾਈ ਲੂਸਣ ਕੀ ਹੁੰਦਾ ਨਾ। ਦੇਖੋ ਮਿੱਤਰੋ, ਆ ਥੱਲੇ ਲੂਸਣ ਬੀਜਿਆ ਹੋਇਆ ਤੇ ਵਿੱਚ ਹੀ ਇਹਦੇ ਬਰਸੀਨ ਪਾਇਆ ਹੋਇਆ। ਤੇ ਜਾਨਵਰ ਬਾਈ ਇਹ ਨਾ ਮਤਲਬ ਕਿ ਆਪਦੀ ਪਸੰਦੀਦਾ ਚਰ ਕੇ ਜਿਹੜਾ ਆਪਦੇ ਮੂੰਹ ਨਾਲ ਪੱਟ ਕੇ ਖੁਸ਼ ਹੁੰਦੇ ਆ ਖਾ ਕੇ, ਠੀਕ ਆ। ਤੇ ਬਸ਼ੇਰਾ ਵੀ ਹੌਲੀ ਹੌਲੀ ਮੂੰਹ ਮਾਰੀ ਜਾਂਦਾ, ਉਹ ਵੀ ਲੱਗ ਜੂ। ਆਹ ਤਾਂ ਪੂਰੀ ਚਰਦੇ ਨੇ ਦੋਨੇ, ਠੀਕ ਆ। ਇਹ ਤਾਂ ਕਰਕੇ ਬਾਈ ਖੁਸ਼ ਰਹਿੰਦੇ ਨੇ। ਤੇ ਅੱਜ ਕੱਲ ਬਾਈ ਤੂੜੀਆਂ ਹੁਣ ਨਵੀਆਂ ਬਣੀਆਂ ਹੋਈਆਂ, ਤੂੜੀ ਥੋੜੀ ਜਿਹੀ ਘੱਟ ਹੀ ਪਾਇਆ ਕਰੋ, ਤੇ ਉਹ ਗਰਮੀ ਵੀ ਜ਼ਿਆਦੇ ਆ। ਤੇ ਇਹ ਲੂਸਣ ਬਰਸੀਨ ਬਾਈ ਦੇਖੋ ਹੋਇਆ ਖੜਾ, ਤੇ ਇਹਦੇ ਨਾਲ ਬਾਈ ਹੁਣ ਇਹ ਸੈੱਟ ਰਹਿੰਦੇ ਨੇ, ਨਾਲੇ ਮੇਦਾ ਸਹੀ ਰਹਿੰਦਾ ਤੇ ਨਾਲੇ ਬਾਈ ਇਹ ਅੰਦਰੋਂ ਤੰਦਰੁਸਤ ਰਹਿੰਦੇ ਨੇ। ਤੇ ਹੁਣ ਨਾਲੇ ਬਾਈ ਭੱਜਦੇ ਦੌੜਦੇ ਇੱਥੇ ਖੁੱਲਾ ਛੱਡ ਦਿੰਦਾ ਹੈਪੀ ਇਹਨਾਂ ਨੂੰ, ਤੇ ਪੂਰੀ ਮਸਤੀ ਲਾਉਂਦੇ ਆ, ਠੀਕ ਆ। ਤਿੰਨ ਜਾਨਵਰ ਨੇ ਬਾਈ ਇਹ, ਠੀਕ ਆ। ਘੋੜੀ ਹਜੇ ਕ੍ਰਾਸ ਕਰਾਈ ਨਹੀਂ। ਤੇ ਆਹ ਬਾਈ ਮਾਰਵਾੜੀ ਪੂਰੀ ਘੈਂਟ ਬਣੀ ਜਾਂਦੀ ਆ। ਕਿੰਨੀ ਹਾਈਟ ਕਰ ਗਈ ਹੈਪੀ ਇਹ? ਇਕਾਹਠ ਕਰ ਗਈ ਮਿੱਤਰੋ ਇਹ, ਠੀਕ ਆ। ਤੇ ਬਸ਼ੇਰਾ ਤਾਂ ਨਹੀਂ ਲੱਗਿਆ ਖਾਣ ਅਜੇ ਕਿ ਮਾਰਦਾ ਮੂੰਹ ਮਾੜਾ ਮਾੜਾ ਲੱਗ ਗਿਆ ਨਾ, ਫੀਡ ਖਾਣ ਲੱਗ ਗਿਆ ਬਸ਼ੇਰਾ ਵੀ ਮਿੱਤਰੋ, ਫੀਡ ਖਾਣ ਲੱਗ ਗਿਆ। ਤੇ ਇਹ ਵੀ ਸੈੱਟ ਆ ਹੁਣ। ਆ ਜਾ ਆ ਜਾ ਆ ਜਾ, ਲੈ ਐ ਖੁੱਲਾ ਛੱਡ ਲੈਂਦੇ ਆ ਬਾਈ ਇੱਥੇ, ਇਹ ਖਾ ਲੈਂਦੇ ਹਨਾ। ਤੇ ਬਸ਼ੇਰੇ ਦਾ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਬਣੀ ਜਾਂਦਾ। ਤੇ ਨਾਂ ਰੱਖਤਾ ਇਹਦਾ ਦਲਸ਼ੇਰ, ਠੀਕ ਆ। ਮਾਰਦਾ ਮੂੰਹ ਵੀ ਹੌਲੀ ਹੌਲੀ ਖਾਂਦਾ ਹੁਣ ਇਹ। ਆਪਾਂ ਕਹਿ ਦਿੰਦੇ ਆ ਵੀ ਬਸ਼ੇਰਾ ਖਾਂਦਾ ਘੱਟ ਆ ਹਨਾ, ਜਦੋਂ ਜਿੰਨਾ ਚਿਰ ਬਾਈ ਆਪਾਂ ਬੰਨ ਕੇ ਰੱਖਦੇ ਆ ਨਾ, ਉਹਨਾਂ ਚਿਰ ਤਾਂ ਬਾਈ ਇਹ ਖਾਂਦੇ ਨਹੀਂ। ਹੁਣ ਜਿਵੇਂ ਖੁੱਲਾ ਛੱਡ ਰੱਖਿਆ ਨਾਲ, ਇਹੀ ਜਿਵੇਂ ਖੱਬਲ ਨੂੰ ਮੂੰਹ ਮਾਰ ਲਿਆ ਜਾਂ ਬਰਸੀਨ ਨੂੰ ਮੂੰਹ ਮਾਰ ਲਿਆ, ਇਹਨਾਂ ਨਾਲ ਬਾਈ ਬਹੁਤ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ। ਤੇ ਐਵੇਂ ਖੁੱਲਾ ਛੱਡ ਲਿਆ ਕਰੋ ਜਾਨਵਰ।